ਕਿ ਕੇਚਰੀਵਾਲ ਸਾਹਿਬ ਹੁਣ ਜੇਲ੍ਹ ਚੋਂ ਸਰਕਾਰ ਚ ਲਾਉਣਗੇ ਕਿਉਂ ਭਾਈ ਇਹ ਸੰਵਿਧਾਨ ਦੇ ਉੱਤੋਂ ਦੀ ਨੇ ਕਿ ਇਹ ਦੇਸ਼ ਦੇ ਨਾਗਰਿਕ ਨਹੀਂ ਜਦੋਂ ਕਿਸੇ ਹੋਰ ਤੇ aarop ਲੱਗਦੇ ਆ ਤੇ ਤੁਸੀਂ ਵੱਡੀਆਂ ਵੱਡੀਆਂ ਟਿੱਪਣੀਆਂ ਕਰਦੇ ਹੋ ਔਰ ਬਾਅਦ ਚ ਤੁਸੀਂ ਜਾ ਕੇ ਉਹ ਤੋਂ ਮਾਫੀਆ ਮੰਗਦੇ ਤੇ ਹੁਣ ਜਦੋਂ ਤੁਹਾਡੇ ਤੇ aarop ਲੱਗਿਆ ਉਦੋਂ ਤੁਸੀਂ ਅਗਲੇ ਦਾ ਅਸਤੀਫਾ ਵੀ ਮੰਗਦੇ ਹੋ ਉਹਨੂੰ ਚੋਰ ਵੀ ਦੱਸਦੇ ਹੋ ਹਰ ਕਿਸਮ ਦੇ ਉਹਨਾਂ ਤੇ ਇਲਜ਼ਾਮ ਲਾਉਂਦੇ ਅੱਜ ਜਦ ਤੁਸੀਂ 338 ਕਰੋੜ ਦੇ ਸ਼ਰਾਬ ਘੁਟਾਲੇ ਚ ਅੰਦਰ ਹੋ ਗਏ ਹੋ ਔਰ ਤੁਹਾਨੂੰ ਕਿੰਗਪਿੰਨ ਦੱਸਿਆ ਜਾ ਰਿਹਾ ਔਰ ਬੱਚਾ ਬੱਚਾ ਜਾਣਦਾ ਕਿ ਆਮ ਆਦਮੀ ਪਾਰਟੀ ਦੀ ਫਾਈਨਾਂਸਿੰਗ ਪਾਰਟੀ ਦੀ ਔਰ ਇਲੈਕਸ਼ਨ ਦੇ ਸ਼ਰਾਬ ਮਾਫੀਆ ਰੇਤ ਮਾਫੀਆ ਤੋਂ ਤੁਸੀਂ ਪੈਸੇ ਇਕੱਠੇ ਕਰ ਰਹੇ ਇਹ ਲੈਂਡ ਮਾਫੀਆ ਇੱਕ ਹੋਰ ਮਾਫੀਆ ਜਿੱਤੋਂ ਤੁਸੀਂ ਪੈਸੇ ਕੱਟੇ ਕਰ ਰਹੇ ਹੋ ਡਿਵੈਲਪਰਾਂ ਤੋਂ ਤੇ ਜਦ ਉਹ ਚੋਰੀ ਫੜੀ ਜਾਂਦੀ ਹੈ ਤੇ ਤੁਸੀਂ ਕਹਿੰਦੇ ਨਹੀਂ ਭਾਈ ਇਹ ਤਾਂ ਬੈਂਡ ਡਾਟਾ ਹੋ ਗਿਆ ਇਹ ਤਾਂ ਜੇਲ੍ਹ ਤੋਂ ਅ ਸਰਕਾਰ ਚੱਲੂਗੀ ਇਹ ਦੋਰੇ ਮਾਪਦਾਨ ਭਾਈ ਜਿਹੜੇ ਗੱਲ ਕਰਦੇ ਸੀ ਬਦਲਾਅ ਦੀ ਜਿਹੜੇ ਗੱਲ ਕਰਦੇ ਸੀ ਕट्टर ਇਮਾਨਦਾਰੀ ਦੀ ਉਹਨਾਂ ਨੂੰ ਇਹ ਗੱਲਾਂ ਸ਼ੂਬਦੀਆਂ ਜੇਲ੍ਹ ਤੁਸੀਂ ਜੇ ਦੇਸ਼ ਦੇ ਨਾਗਰਿਕ ਹੋ ਤੇ ਆਮ ਆਦਮੀ ਹੋ ਤੇ ਫਿਰ ਅਰਜੈਂਟ ਹੀਅਰਿੰਗ ਕਿਉਂ ਲੋਕਾਂ ਦੀ ਤਾਂ ਕਿੰਨੇ ਕਿੰਨੇ ਚ ਤਰੀਕ ਨਹੀਂ ਲੱਗਦੀ ਸਬਰ ਕਰੋ ਜੇ ਸੱਚ ਹੋ ਜੇ ਤੁਸੀਂ ਸੱਚੇ ਹੋ ਤੇ ਸਾਹਮਣੇ ਆਜੋ ਜੇ ਝੂਠੇ ਹੋਏ ਯੋਗੀ ਸ਼ਾਮਨੇ ਆਜੂ ਇਸ ਲਈ ਜੇ ਵੀ ਗੱਲ ਕਰਦੇ ਸੀ ਨਾ ਉਸ ਗੱਲ ਤੇ ਅਮਲ ਵੀ ਕਰੋ ਅੱਜ ਤੁਹਾਨੂੰ ਕੋਈ ਅਧਿਕਾਰ ਨਹੀਂ ਰਹਿ ਗਿਆ ਪੰਜਾਬ ਚ ਵੀ ਉਹੀ ਚੋਰੀ ਕੀਤੀ ਆ ਤੁਹਾਡੇ ਆਫਿਸਰਸ ਕਮੇਟੀ ਨੇ ਸਬ ਕਮੇਟੀ ਆਫ ਮਨਿਸਟਰਸ ਨੇ ਇਸ ਗੱਲ ਤੇ ਮੋਹਰ ਲਾਈ ਆ ਕਿ ਹਾਂ ਇੱਥੇ ਵੀ ਇੱਕ ਸਾ ਇੱਕ ਸਾਈਜ਼ ਦਾ 500 ਕਰੋੜ ਤੋਂ ਵੱਧ ਦਾ ਘਪਲਾ ਕੀਤਾ ਔਰ ਉਹਨਾਂ ਲੋਕਾਂ ਨੇ ਕੀਤਾ ਇਸ ਲਈ ਭਾਜਪਾ ਨੂੰ ਦੇ ਲੀਡਰ ਸਾਹਿਬਾਨ ਨੂੰ ਬੇਨਤੀ ਹੈ ਕਿ ਫਿਕਸਡ ਮੈਚ ਭਗਵੰਤ ਮਾਨ ਨਾ ਖੇਡੋ ਉਹ ਟਾਉਟੀ ਥੋੜਾ ਹਟਾਉਟ ਹੈ ਇਹ ਗੱਲ ਸਭ ਨੂੰ ਪਤਾ ਹੈ ਮਗਰ ਟਾਉਟੀ ਦੇ ਬਦਲੇ ਕਰੋੜਾ ਰੁਪਏ ਦੀ ਲੁੱਟ ਕਿਸੇ ਨੇ ਬਰਦਾਸ਼ਤ ਨਹੀਂ ਕਰਨੀ ਕਾਰਵਾਈ ਹੋਣੀ ਚਾਹੀਦੀ ਐਂਡ ਨੋਬਡੀ ਜਬਾਬ ਲਾ ਸਾਰੇ ਇਸ ਕਾਨੂੰਨ ਇਸ ਸਬ ਦੇ ਲਈ ਇੱਕ ਹੈ ਔਰ ਕਾਨੂੰਨ ਸਭ ਤੋਂ ਉੱਚਾ ਹੈ ਇਸ ਲਈ ਕੇਜਰੀਵਾਲ ਸਾਹਿਬ ਅਸਤੀਫਾ ਦੇਣ ਔਰ ਜਿਵੇਂ ਸੁਸੋਦੀਆ ਜੈਨ ਸੰਜੇ ਸਿੰਘ ਔਰ ਯਾ ਹੋਰ ਕਿਸੇ ਤੇ ਵੀ aarop ਲੱਗਦਾ ਹੈ ਜੋ ਕਾਨੂੰਨ ਦੀ ਪ੍ਰਕਿਰਿਆ ਉਹਨਾਂ ਲਈ ਹੈ ਇਨਰ ਕਾਸ ਆਦਮੀਾਂ ਲਈ ਵੀ ਉਹੀ ਚਾਹੀਦੀ ਆ ਬਹੁਤ ਬਹੁਤ ਧੰਨਵਾਦ ਅੱਜ ਇੱਕ ਹੋਰ ਖਬਰ ਸਾਹਮਣੇ ਆਈ ਹੈ ਕਿ ਆਮ ਆਦਮੀ ਪਾਰਟੀ ਨੇ ਇੱਕ ਪਟੀਸ਼ਨ ਪਾਈ ਹੈ ਔਰ ਭਗਵੰਤ ਪਾਣ ਜੀ ਦੀ ਸਟੇਟਮੈਂਟ ਆਈ ਹੈ ਕਿ ਕੇਜਰੀਵਾਲ ਸਾਹਿਬ ਹੁਣ ਜੇਲ੍ਹ ਚੋਂ ਸਰਕਾਰ ਚਲਾਉਣਗੇ ਕਿਉਂ ਭਾਈ ਇਹ ਸੰਵਿਧਾਨ ਦੇ ਉੱਤੋਂ ਦੀ ਨੇ ਕਿ ਇਹ ਦੇਸ਼ ਦੇ ਨਾਗਰਿਕ ਨਹੀਂ ਜਦੋਂ ਕਿਸੇ ਹੋਰ ਤੇ ਆਰੋਪ ਲੱਗਦੇ ਆ ਤੇ ਤੁਸੀਂ ਵੱਡੀਆਂ ਵੱਡੀਆਂ ਚਿਪਣੀਆਂ ਕਰਦੇ ਹੋ ਔਰ ਬਾਅਦ ਚ ਤੁਸੀਂ ਜਾ ਕੇ ਉਹ ਤੋਂ માਫੀ ਮੰਗਦੇ ਤੇ ਹੁਣ ਜਦ ਤੁਹਾਡੇ ਤੇ આરોਪ ਲੱਗਿਆ ਉਦੋਂ ਤੁਸੀਂ ਅਗਲੇ ਦਾ ਅਸਤੀਫਾ ਵੀ ਮੰਗਦੇ ਹੋ ਉਹਨੂੰ ਚੋਰ ਵੀ ਦੱਸਦੇ ਹੋ ਹਰ ਕਿਸਮ ਦੇ ਉਹਨਾਂ ਤੇ ਇਲਜ਼ਾਮ ਲਾਉਂਦੇ ਹੋ ਅੱਜ ਜਦ ਤੁਸੀਂ 338 ਕਰੋੜ ਦੇ ਸ਼ਰਾਬ ਘਟਾਲੇ ਚ ਅੰਦਰ ਹੋ ਗਏ ਹੋ ਔਰ ਤੁਹਾਨੂੰ ਕਿੰਗ ਪਿੰਨ ਦੱਸਿਆ ਜਾ ਰਿਹਾ ਔਰ ਬੱਚਾ ਬੱਚਾ ਜਾਣਦਾ ਕਿ ਆਮ ਆਦਮੀ ਪਾਰਟੀ ਦੀ ਫਾਈਨਾਂਸਿੰਗ ਪਾਰਟੀ ਦੀ ਔਰ ਇਲੈਕਸ਼ਨ ਚ ਸ਼ਰਾਬ ਮਾਫੀਆ ਰੇਤ ਮਾਫੀਆ ਤੋਂ ਤੁਸੀਂ ਪੈਸੇ ਇਕੱਠੇ ਕਰ ਰਹੇ ਇਹ ਲੈਂਡ ਮਾਫੀਆ ਇੱਕ ਹੋਰ ਮਾਫੀਆ ਜਿੱਤੋਂ ਤੁਸੀਂ ਪੈਸੇ ਕੱਚੇ ਕਰ ਰਹੇ ਹੋ ਡਿਵੈਲਪਰਾਂ ਤੋਂ ਤੇ ਜਦ ਉਹ ਚੋਰੀ ਫੜੀ ਜਾਂਦੀ ਹੈ ਤੇ ਤੁਸੀਂ ਕਹਿੰਦੇ ਨਹੀਂ ਭਾਈ ਇਹ ਤਾਂ ਵੈਂਡਾਟਾ ਹੋ ਗਿਆ ਇਹ ਤਾਂ ਜੇਲ੍ਹ ਤੋਂ ਅ ਸਰਕਾਰ ਚੱਲੂਗੀ ਇਹ ਦੋਰੇ ਮਾਪਦਾਨ ਭਾਈ ਜਿਹੜੇ ਗੱਲ ਕਰਦੇ ਸੀ ਬਦਲਾਅ ਦੀ ਜਿਹੜੇ ਗੱਲ ਕਰਦੇ ਸੀ ਕੱਟਰ ਇਮਾਨਦਾਰੀ ਦੀ ਉਹਨਾਂ ਨੂੰ ਇਹ ਗੱਲਾਂ ਛੋਬਦੀਆਂ ਜੇਲ੍ਹ ਤੁਸੀਂ ਜੇ ਦੇਸ਼ ਦੇ ਨਾਗਰਿਕ ਹੋ ਤੇ ਆਮ ਆਦਮੀ ਹੋ ਤੇ ਫਿਰ ਅਰਜੈਂਟ ਥੀਅਰਿੰਗ ਕਿਉਂ ਲੋਕਾਂ ਦੀ ਤਾਂ ਕਿੰਨੇ ਕਿੰਨੇ ਚਿਰ ਤਰੀਕ ਨਹੀਂ ਲੱਗਦੀ ਸਬਰ ਕਰੋ ਜੇ ਸੱਚ ਹੋ ਜੇ ਤੁਸੀਂ ਸੱਚੇ ਹੋ ਤੇ ਸਾਹਮਣੇ ਆਜੂ ਜੇ ਝੂਠੇ ਹੋਏ ਤੇ ਉਹ ਵੀ ਸਾਹਮਣੇ ਆਜੂ ਇਸ ਲਈ ਜਿਹੜੀ ਗੱਲ ਕਰਦੇ ਸੀ ਨਾ ਉਸ ਗੱਲ ਤੇ ਅਮਲ ਵੀ ਕਰੋ ਅੱਜ ਤੁਹਾਨੂੰ ਕੋਈ ਅਧਿਕਾਰ ਨਹੀਂ ਰਹਿ ਗਿਆ ਪੰਜਾਬ 'ਚ ਵੀ ਉਹੀ ਚੋਰੀ ਕੀਤੀ ਆ ਤੁਹਾਡੇ ਆਫੀਸਰਸ ਕਮੇਟੀ ਨੇ ਸਬ ਕਮੇਟੀ ਆਫ ਮਿਨਿਸਟਰਸ ਨੇ ਇਸ ਗੱਲ ਤੇ ਮੋਹਰ ਲਾਈ ਹੈ ਕਿ ਹਾਂ ਇੱਥੇ ਵੀ ਅਕਸਰ ਇੱਕ ਸਾਈਜ਼ ਦਾ 500 ਕਰੋੜ ਤੋਂ ਵੱਧ ਦਾ ਘਪਲਾ ਕੀਤਾ ਔਰ ਉਹਨਾਂ ਲੋਕਾਂ ਨੇ ਕੀਤਾ ਇਸ ਲਈ ਭਾਜਪਾ ਨੂੰ ਦੇ ਲੀਡਰ ਸਾਹਿਬਾਨ ਨੂੰ ਬੇਨਤੀ ਹੈ ਕਿ ਫਿਕਸਡ ਮੈਚ ਭਗਵੰਤ ਮਾਨ ਨਾ ਨਾ ਕੇ ਦੋ ਉਹ ਟਾਉਟੀ ਥੋੜਾ ਹਟਾਉਟ ਹੈ ਇਹ ਗੱਲ ਸਭ ਨੂੰ ਪਤਾ ਹੈ ਮਗਰ ਟਾਉਟੀ ਦੇ ਬਦਲੇ ਕਰੋੜਾ ਰੁਪਏ ਦੀ ਲੁੱਟ ਕਿਸੇ ਨੇ ਬਰਦਾਸ਼ਤ ਨਹੀਂ ਕਰਨੀ ਕਾਰਵਾਈ ਹੋਣੀ ਚਾਹੀਦੀ ਐਂਡ ਨੋਬਡੀ ਇਜ਼ ਅਬੋਵ ਲਾ ਸਾਰੇ ਇਸ ਕਾਨੂੰਨ ਸਬ ਦੇ ਲਈ ਇੱਕ ਹੈ ਔਰ ਕਾਨੂੰਨ ਸਭ ਤੋਂ ਉੱਚਾ ਹੈ ਇਸ ਲਈ ਕੇਜਰੀਵਾਲ ਸਾਹਿਬ ਅਸਤੀਫਾ ਦੇ ਔਰ ਜਿਵੇਂ ਸੁਸੋਦੀਆ ਜੈਨ ਸੰਜੇ ਸਿੰਘ ਔਰ ਯਾ ਹੋਰ ਕਿਸੇ ਤੇ ਵੀ આરોਪ ਲੱਗਦਾ ਹੈ ਜੋ ਕਾਨੂੰਨ ਦੀ ਪ੍ਰਕਿਰਿਆ ਉਹਨਾਂ ਲਈ ਹੈ ਇਹਨਾਂ ਖਾਸ ਆਦਮੀਆਂ ਲਈ ਵੀ ਉਹੀ ਚਾਹੀਦੀ ਹੈ ਬਹੁਤ ਬਹੁਤ ਧੰਨਵਾਦ ਅੱਜ ਇੱਕ ਹੋਰ ਖਬਰ ਸਾਹਮਣੇ ਆਈ ਹੈ ਕਿ ਆਮ ਆਦਮੀ ਪਾਰਟੀ ਨੇ ਇੱਕ ਪੇਟੀਸ਼ਨ ਪਾਈ ਹੈ ਔਰ ਭਗਵੰਤ ਪਾਣ ਜੀ ਦੀ ਸਟੇਟਮੈਂਟ ਆਈ ਹੈ ਕਿ ਕੇਜਰੀਵਾਲ ਸਾਹਿਬ ਹੁਣ ਜੇਲ੍ਹ ਚੋਂ ਸਰਕਾਰ ਚਲਾਉਣਗੇ ਕਿਉਂ ਭਾਈ ਇਹ ਸੰਵਿਧਾਨ ਦੇ ਉੱਤੋਂ ਦੀ ਨਹੀਂ ਕਿ ਇਹ ਦੇਸ਼ ਦੇ ਨਾਗਰਿਕ ਨਹੀਂ ਜਦੋਂ ਕਿਸੇ ਹੋਰ ਤੇ ਆਰੋਪ ਲੱਗਦੇ ਆ ਤੇ ਤੁਸੀਂ ਵੱਡੀਆਂ-ਵੱਡੀਆਂ ਟਿੱਪਣੀਆਂ ਕਰਦੇ ਹੋ ਔਰ ਬਾਅਦ ਚ ਤੁਸੀਂ ਜਾ ਕੇ ਉੱਤੋਂ ਮਾਫ਼ੀਆ ਮੰਗਦੇ ਤੇ ਹੁਣ ਜਦ ਥੋੜੇ ਤੇ ਆਰੋਪ ਲੱਗਿਆ ਉਦੋਂ ਤੁਸੀਂ ਅਗਲੇ ਦਾ ਅਸਤੀਫਾ ਵੀ ਮੰਗਦੇ ਹੋ ਉਹਨੂੰ ਚੋਰ ਵੀ ਦੱਸਦੇ ਹੋ ਹਰ ਕਿਸਮ ਦੇ ਉਹਨਾਂ ਤੇ ਇਲਜ਼ਾਮ ਲਾਉਂਦੇ ਹੋ ਅੱਜ ਜਦ ਤੁਸੀਂ 338 ਕਰੋੜ ਦੇ ਸ਼ਰਾਬ ਘਟਾਲੇ ਚ ਅੰਦਰ ਹੋ ਗਏ ਹੋ ਔਰ ਤੁਹਾਨੂੰ ਕਿੰਗਪਿੰਨ ਦੱਸਿਆ ਜਾ ਰਿਹਾ ਔਰ ਬੱਚਾ ਬੱਚਾ ਜਾਣਦਾ ਕਿ ਆਮ ਆਦਮੀ ਪਾਰਟੀ ਦੀ ਫਾਈਨਾਂਸਿੰਗ ਪਾਰਟੀ ਦੀ ਔਰ ਇਲੈਕਸ਼ਨ ਕੇ ਸ਼ਰਾਬ ਮਾਫੀਆ ਰੇਤ ਮਾਫੀਆ ਤੋਂ ਤੁਸੀਂ ਪੈਸੇ ਇਕੱਠੇ ਕਰ ਰਹੇ ਇਹ ਲੈਂਡ ਮਾਫੀਆ ਇੱਕ ਹੋਰ ਮਾਫੀਆ ਜਿੱਤੋਂ ਤੁਸੀਂ ਪੈਸੇ ਕੱਟੇ ਕਰ ਰਹੇ ਹੋ ਡਿਵੈਲਪਰਾਂ ਤੋਂ ਤੇ ਜਦ ਉਹ ਚੋਰੀ ਫੜੀ ਜਾਂਦੀ ਹੈ ਤੇ ਤੁਸੀਂ ਕਹਿੰਦੇ ਨਹੀਂ ਭਾਈ ਇਹ ਤਾਂ ਬੈਂਡ ਡਾਟਾ ਹੋ ਗਿਆ ਇਹ ਤਾਂ ਜੇਲ੍ਹ ਤੋਂ ਅ ਸਰਕਾਰ ਚੱਲੂਗੀ ਇਹ ਦੋਰੇ ਮਾਪਦਾਨ ਭਾਈ ਜਿਹੜੇ ਗੱਲ ਕਰਦੇ ਸੀ ਬਦਲਾਵ ਦੀ ਜਿਹੜੇ ਗੱਲ ਕਰਦੇ ਸੀ ਕट्टर ਇਮਾਨਦਾਰੀ ਦੀ ਉਹਨਾਂ ਨੂੰ ਇਹ ਗੱਲਾਂ ਸ਼ੂਬਦੀਆਂ ਜੇਲ੍ਹ ਤੁਸੀਂ ਜੇ ਦੇਸ਼ ਦੇ ਨਾਗਰਿਕ ਹੋ ਤੇ ਆਮ ਆਦਮੀ ਹੋ ਤੇ ਫਿਰ ਅਰਜੈਂਟ ਸ਼ੀਅਰਿੰਗ ਤੋਂ ਲੋਕਾਂ ਦੀ ਤਾਂ ਕਿੰਨੇ ਕਿੰਨਾ ਚਿਰ ਤਰੀਕ ਨਹੀਂ ਲੱਗਦੀ ਸਬਰ ਕਰੋ ਜੇ ਸੱਚ ਹੋ ਜੇ ਤੁਸੀਂ ਸੱਚੇ ਹੋ ਤੇ ਸਾਹਮਣੇ ਆਜੋ ਜੇ ਝੂਠੇ ਹੋਏ ਤੇ ਉਹ ਵੀ ਸਾਹਮਣੇ ਆਜੂ ਇਸ ਲਈ ਜਿਹੜੀ ਗੱਲ ਕਰਦੇ ਸੀ ਨਾ ਉਸ ਗੱਲ ਤੇ ਅਮਲ ਵੀ ਕਰੋ ਅੱਜ ਤੁਹਾਨੂੰ ਕੋਈ ਅਧਿਕਾਰ ਨਹੀਂ ਰਹਿ ਗਿਆ ਪੰਜਾਬ 'ਚ ਵੀ ਉਹੀ ਚੋਰੀ ਕੀਤੀ ਆ ਤੁਹਾਡੀ ਆਫਿਸ ਕਮੇਟੀ ਨੇ ਸਬ ਕਮੇਟੀ ਆਫ ਮਨਿਸਟਰਸ ਨੇ ਇਸ ਗੱਲ ਤੇ ਮੋਹਰ ਲਾਈ ਆ ਕਿ ਹਾਂ ਇੱਥੇ ਵੀ ਇੱਕ ਸਾਲ ਇੱਕ ਸਾਈਜ਼ ਦਾ 500 ਕਰੋੜ ਤੋਂ ਵੱਧ ਦਾ ਘਪਲਾ ਕੀਤਾ ਔਰ ਉਹਨਾਂ ਲੋਕਾਂ ਨੇ ਕੀਤਾ ਇਸ ਲਈ ਭਾਜਪਾ ਨੂੰ ਦੇ ਲੀਡਰ ਸਾਹਿਬਾਨ ਨੂੰ ਬੇਨਤੀ ਹੈ ਕਿ ਫਿਕਸਡ ਮੈਚ ਭਗਵੰਤ ਮਾਨ ਨਾਲ ਨਾ ਖੇਡੋ ਉਹ ਟਾਉਟੀ ਥੋੜਾ ਹਟਾਉਟ ਹੈ ਇਹ ਗੱਲ ਸਭ ਨੂੰ ਪਤਾ ਹੈ ਮਗਰ ਟਾਉਟੀ ਦੇ ਬਦਲੇ ਕਰੋੜਾ ਰੁਪਏ ਦੀ ਲੁੱਟ ਕਿਸੇ ਨੇ ਬਰਦਾਸ਼ਤ ਨਹੀਂ ਕਰਨੀ ਕਾਰਵਾਈ ਹੋਣੀ ਚਾਹੀਦੀ ਐਂਡ ਨੋਬਡੀ ਅਬਾਬ ਲਾ ਸਾਰੇ ਇਸ ਕਾਨੂੰਨ ਸਭ ਦੇ ਲਈ ਇੱਕ ਹੈ ਔਰ ਕਾਨੂੰਨ ਸਭ ਤੋਂ ਉੱਚਾ ਹੈ ਇਸ ਲਈ ਕੇਜਰੀਵਾਲ ਸਾਹਿਬ ਅਸਤੀਫਾ ਦੇ ਔਰ ਜਿਵੇਂ ਸੁਸੋਦੀਆ ਜੈਨ ਸੰਜੇ ਸਿੰਘ ਔਰ ਯਾ ਹੋਰ ਕਿਸੇ ਤੇ ਵੀ આરોਪ ਲੱਗਦਾ ਜੋ ਕਾਨੂੰਨ ਦੀ ਪ੍ਰਕਿਰਿਆ ਉਹਨਾਂ ਲਈ ਹੈ ਇਨਰ ਕਾਸ ਆਦਮੀ ਅਲੇ ਵੀ ਉਹੀ ਚਾਹੀਦੀ ਆ ਬਹੁਤ ਬਹੁਤ ਧੰਨਵਾਦ ਅੱਜ ਇੱਕ ਹੋਰ ਖਬਰ ਸਾਹਮਣੇ ਆਈ ਆ ਕਿ ਆਮ ਆਦਮੀ ਪਾਰਟੀ ਨੇ ਇੱਕ ਪੇਟੀਸ਼ਨ ਪਾਈ ਔਰ ਭਗਵੰਤ ਪਾਣ ਜੀ ਦੀ ਸਟੇਟਮੈਂਟ ਆਈ ਆ ਕਿ ਕੇਜਰੀਵਾਲ ਸਾਹਿਬ ਹੁਣ ਜੇਲ੍ਹ ਚੋਂ ਸਰਕਾਰ ਚਲਾਉਣਗੇ ਕਿਉਂ ਭਾਈ ਇਹ ਸੰਵਿਧਾਨ ਦੇ ਉੱਤੋਂ ਦੀ ਨੇ ਕਿ ਇਹ ਦੇਸ਼ ਦੇ ਨਾਗਰਿਕ ਨਹੀਂ ਜਦੋਂ ਕਿਸੇ ਹੋਰ ਤੇ ਆरोप ਲੱਗਦੇ ਆ ਤੇ ਤੁਸੀਂ ਵੱਡੀਆਂ ਵੱਡੀਆਂ ਟਿੱਪਣੀਆਂ ਕਰਦੇ ਔਰ ਬਾਅਦ ਚ ਤੁਸੀਂ ਜਾ ਕੇ ਉਹ ਤਮਾਫੀਆ ਮੰਗਦੇ ਤੇ ਹੁਣ ਜਦ ਥੋਡੇ ਤੇ aarop ਲੱਗਿਆ ਉਦੋਂ ਤੁਸੀਂ ਅਗਲੇ ਦਾ ਅਸਤੀਫਾ ਵੀ ਮੰਗਦੇ ਹੋ ਉਹਨੂੰ ਚੋਰ ਵੀ ਦੱਸਦੇ ਹੋ ਹਰ ਕਿਸਮ ਦੇ ਉਹਨਾਂ ਤੇ ਇਲਜ਼ਾਮ ਲਾਉਂਦੇ ਹੋ ਅੱਜ ਜਦ ਤੁਸੀਂ 338 ਕਰੋੜ ਦੇ ਸ਼ਰਾਬ ਘਟਾਲੇ 'ਚ ਅੰਦਰ ਹੋ ਗਏ ਹੋ ਔਰ ਤੁਹਾਨੂੰ ਕਿੰਗਪਿੰਨ ਦੱਸਿਆ ਜਾ ਰਿਹਾ ਔਰ ਬੱਚਾ ਬੱਚਾ ਜਾਣਦਾ ਕਿ ਆਮ ਆਦਮੀ ਪਾਰਟੀ ਦੀ ਫਾਈਨਾਂਸਿੰਗ ਪਾਰਟੀ ਦੀ ਔਰ ਇਲੈਕਸ਼ਨ 'ਚ ਸ਼ਰਾਬ ਮਾਫੀਆ ਰੇਤ ਮਾਫੀਆ ਤੋਂ ਤੁਸੀਂ ਪੈਸੇ ਇਕੱਠੇ ਕਰ ਰਹੇ ਇਹ ਲੈਂਡ ਮਾਫੀਆ ਇੱਕ ਹੋਰ ਮਾਫੀਆ ਜਿੱਤੋਂ ਤੁਸੀਂ ਪੈਸੇ ਕੱਟੇ ਕਰ ਰਹੇ ਹੋ ਡਿਵੈਲਪਰਾਂ ਤੋਂ ਤੇ ਜਦ ਉਹ ਚੋਰੀ ਫੜੀ ਜਾਂਦੀ ਹੈ ਤੇ ਤੁਸੀਂ ਕਹਿੰਦੇ ਨਹੀਂ ਭਾਈ ਇਹ ਤਾਂ ਵੈਨ ਡਾਟਾ ਹੋ ਗਿਆ ਇਹ ਤਾਂ ਜੇਲ੍ਹ ਤੋਂ ਅ ਸਰਕਾਰ ਚੱਲੂਗੀ ਇਹ ਦੋਰੇ ਮਾਪਦਾਨ ਭਾਈ ਜਿਹੜੇ ਗੱਲ ਕਰਦੇ ਸੀ ਬਦਲਾਅ ਦੀ ਜਿਹੜੇ ਗੱਲ ਕਰਦੇ ਸੀ ਕੱਟਰ ਇਮਾਨਦਾਰੀ ਦੀ ਉਹਨਾਂ ਨੂੰ ਇਹ ਗੱਲਾਂ ਛੋਪਦੀਆਂ ਜੇਲ੍ਹ ਤੁਸੀਂ ਜੇ ਦੇਸ਼ ਦੇ ਨਾਗਰਿਕ ਹੋ ਤੇ ਆਮ ਆਦਮੀ ਹੋ ਤੇ ਫਿਰ ਅਰਜੈਂਟ ਹੀਅਰਿੰਗ ਤੋਂ ਲੋਕਾਂ ਦੀ ਤਾਂ ਕਿੰਨੇ ਕਿੰਨੇ ਚਿਰ ਤਰੀਕ ਨਹੀਂ ਲੱਗਦੀ ਸਬਰ ਕਰੋ ਜੇ ਸੱਚੋ ਜੇ ਤੁਸੀਂ ਸੱਚੇ ਹੋਏ ਤੇ ਸਾਹਮਣੇ ਆਜੂ ਜੇ ਝੂਠੇ ਹੋਏ ਤੇ ਉਹ ਵੀ ਸਾਹਮਣੇ ਆਜੂ ਇਸ ਲਈ ਜਿਹੜੀ ਗੱਲ ਕਰਦੇ ਸੀ ਨਾ ਉਸ ਗੱਲ ਤੇ ਅਮਲ ਵੀ ਕਰੋ ਅੱਜ ਤੁਹਾਨੂੰ ਕੋਈ ਅਧਿਕਾਰ ਨਹੀਂ ਰਹਿ ਗਿਆ ਪੰਜਾਬ 'ਚ ਵੀ ਉਹੀ ਚੋਰੀ ਕੀਤੀ ਆ ਤੁਹਾਡੇ ਆਫੀਸਰਸ ਕਮੇਟੀ ਨੇ ਸਬ ਕਮੇਟੀ ਆਫ ਮਨਿਸਟਰਸ ਨੇ ਇਸ ਗੱਲ ਤੇ ਮੋਹਰ ਲਾਈ ਹੈ ਕਿ ਹਾਂ ਇੱਥੇ ਵੀ ਇੱਕ ਸਾਇਜ਼ ਦਾ 500 ਕਰੋੜ ਤੋਂ ਵੱਧ ਦਾ ਘਪਲਾ ਕੀਤਾ ਹੋਰ ਉਹਨਾਂ ਲੋਕਾਂ ਨੇ ਕੀਤਾ ਇਸ ਲਈ ਭਾਜਪਾ ਨੂੰ ਦੇ ਲੀਡਰ ਸਾਹਿਬਾਨ ਨੂੰ ਬੇਨਤੀ ਹੈ ਕਿ ਫਿਕਸਡ ਮੈਚ ਭਗਵੰਤ ਮਾਨ ਨਾ ਨਾ ਕਿਦੋ ਉਹ ਟਾਉਟੀ ਥੋੜਾ ਹਟਾਉਟ ਹੈ ਇਹ ਗੱਲ ਸਭ ਨੂੰ ਪਤਾ ਹੈ ਮਗਰ ਟਾਉਟੀ ਦੇ ਬਦਲੇ ਕਰੋੜਾ ਰੁਪਏ ਦੀ ਲੁੱਟ ਕਿਸੇ ਨੇ ਬਰਦਾਸ਼ਤ ਨਹੀਂ ਕਰਨੀ ਕਾਰਵਾਈ ਹੋਣੀ ਚਾਹੀਦੀ ਐਂਡ ਨੋਬਡੀ ਇਜ਼ ਅਬੋਵ ਲਾ ਸਾਰੇ ਇਸ ਕਾਨੂੰਨ ਸਭ ਦੇ ਲਈ ਇੱਕ ਹੈ ਔਰ ਕਾਨੂੰਨ ਸਭ ਤੋਂ ਉੱਚਾ ਹੈ ਇਸ ਲਈ ਕੇਜਰੀਵਾਲ ਸਾਹਿਬ ਅਸਤੀਫਾ ਦੇਣ ਔਰ ਜਿਵੇਂ ਸੁਸੋਧਿਆ ਜੈਨ ਸੰਜੇ ਸਿੰਘ ਔਰ ਯਾ ਹੋਰ ਕਿਸੇ ਤੇ ਵੀ આરોਪ ਲੱਗਦਾ ਹੈ ਜੋ ਕਾਨੂੰਨ ਦੀ ਪ੍ਰਕਿਰਿਆ ਉਹਨਾਂ ਲਈ ਹੈ ਇਹਨਾਂ ਖਾਸ ਆਦਮੀਆਂ ਲਈ ਵੀ ਉਹੀ ਚਾਹੀਦੀ ਹੈ ਬਹੁਤ ਬਹੁਤ ਧੰਨਵਾਦ ਅੱਜ ਇੱਕ ਹੋਰ ਖਬਰ ਸਾਹਮਣੇ ਆਈ ਹੈ ਕਿ ਆਮ ਆਦਮੀ ਪਾਰਟੀ ਨੇ ਪਟੀਸ਼ਨ ਪਾਈ ਹੈ ਔਰ ਭਗਵੰਤ ਪਾਣ ਜੀ ਦੀ ਸਟੇਟਮੈਂਟ ਆਈ ਹੈ ਕਿ ਕੇਜਰੀਵਾਲ ਸਾਹਿਬ ਹੁਣ ਜੇਲ੍ਹ ਚੋਂ ਸਰਕਾਰ ਚਲਾਉਣਗੇ ਕਿਉਂ ਭਾਈ ਇਹ ਸੰਵਿਧਾਨ ਦੇ ਉੱਤੋਂ ਦੀ ਨੇ ਕਿ ਇਹ ਦੇਸ਼ ਦੇ ਨਾਗਰਿਕ ਨਹੀਂ ਜਦੋਂ ਕਿਸੇ ਹੋਰ ਤੇ ਆਰੋਪ ਲੱਗਦੇ ਆ ਤੇ ਤੁਸੀਂ ਵੱਡੀਆਂ-ਵੱਡੀਆਂ ਟਿੱਪਣੀਆਂ ਕਰਦੇ ਹੋ ਔਰ ਬਾਅਦ ਚ ਤੁਸੀਂ ਜਾ ਕੇ ਉਹ ਤੋਂ ਮਾਫੀਆ ਮੰਗਦੇ ਤੇ ਹੁਣ ਜਦੋਂ ਤੁਹਾਡੇ ਤੇ ਆਰੋਪ ਲੱਗਿਆ ਉਦੋਂ ਤੁਸੀਂ ਅਗਲੇ ਦਾ ਅਸਤੀਫਾ ਵੀ ਮੰਗਦੇ ਹੋ ਉਹਨੂੰ ਚੋਰ ਵੀ ਦੱਸਦੇ ਹੋ ਹਰ ਕਿਸੋਂ ਦੇ ਉਹਨਾਂ ਤੇ ਇਲਜ਼ਾਮ ਲਾਉਂਦੇ ਅੱਜ ਜਦ ਤੁਸੀਂ 328 ਕਰੋੜ ਦੇ ਸ਼ਰਾਬ ਘੁਟਾਲੇ 'ਚ ਅੰਦਰ ਹੋ ਗਏ ਹੋ ਔਰ ਤੁਹਾਨੂੰ ਕਿੰਗਪਿੰਨ ਦੱਸਿਆ ਜਾ ਰਿਹਾ ਔਰ ਬੱਚਾ-ਬੱਚਾ ਜਾਣਦਾ ਕਿ ਆਮ ਆਦਮੀ ਪਾਰਟੀ ਦੀ ਫਾਈਨਾਂਸਿੰਗ ਪਾਰਟੀ ਦੀ ਔਰ ਇਲੈਕਸ਼ਨ 'ਚ ਸ਼ਰਾਬ ਮਾਫੀਆ ਰੇਤ ਮਾਫੀਆ ਤੋਂ ਤੁਸੀਂ ਪੈਸੇ ਇਕੱਠੇ ਕਰ ਰਹੇ ਇਹ ਲੈਂਡ ਮਾਫੀਆ ਇੱਕ ਹੋਰ ਮਾਫੀਆ ਜਿੱਤੋਂ ਤੁਸੀਂ ਪੈਸੇ ਕੱਟੇ ਕਰ ਰਹੇ ਹੋ ਡਿਵੈਲਪਰਾਂ ਤੋਂ ਤੇ ਜਦ ਉਹ ਚੋਰੀ ਫੜੀ ਜਾਂਦੀ ਹੈ ਤੇ ਤੁਸੀਂ ਕਹਿੰਦੇ ਨਹੀਂ ਭਾਈ ਇਹ ਤਾਂ ਵੈਂਡਾਟਾ ਹੋ ਗਿਆ ਇਹ ਤਾਂ ਜੇਲ੍ਹ ਤੋਂ ਅ ਸਰਕਾਰ ਚੱਲੂਗੀ ਇਹ ਦੋਰੇ ਮਾਪਦਾਨ ਭਾਈ ਜਿਹੜੇ ਗੱਲ ਕਰਦੇ ਸੀ ਬਦਲਾਵ ਦੀ ਜਿਹੜੇ ਗੱਲ ਕਰਦੇ ਸੀ ਕट्टर ਇਮਾਨਦਾਰੀ ਦੀ ਉਹਨਾਂ ਨੂੰ ਇਹ ਗੱਲਾਂ ਸ਼ੋਭਦੀਆਂ ਜੇਲ੍ਹ ਤੁਸੀਂ ਜੇ ਦੇਸ਼ ਦੇ ਨਾਗਰਿਕ ਹੋ ਤੇ ਆਮ ਆਦਮੀ ਹੋ ਤੇ ਫਿਰ ਅਰਜੈਂਟ ਸ਼ੀਅਰਿੰਗ ਤੋਂ ਲੋਕਾਂ ਦੀ ਤਾਂ ਕਿੰਨੇ ਕਿੰਨੇ ਚ ਤਰੀਕ ਨਹੀਂ ਲੱਗਦੀ ਸਬਰ ਕਰੋ ਜੇ ਸੱਚੋ ਜੇ ਤੁਸੀਂ ਸੱਚੇ ਹੋ ਤੇ ਸਾਹਮਣੇ ਆਜੋ ਜੇ ਝੂਠੇ ਹੋਏ ਤੇ ਉਹ ਵੀ ਸਾਹਮਣੇ ਆਜੂ ਇਸ ਲਈ ਜਿਹੜੀ ਗੱਲ ਕਰਦੇ ਸੀ ਨਾ ਉਸ ਗੱਲ ਤੇ ਅਮਲ ਵੀ ਕਰੋ ਅੱਜ ਤੁਹਾਨੂੰ ਕੋਈ ਅਧਿਕਾਰ ਨਹੀਂ ਰਹਿ ਗਿਆ ਪੰਜਾਬ ਚ ਵੀ ਉਹੀ ਚੋਰੀ ਕੀਤੀ ਆ ਤੁਹਾਡੇ ਆਫੀਸਰਸ ਕਮੇਟੀ ਨੇ ਸਬ ਕਮੇਟੀ ਆਫ ਮਿਨਿਸਟਰਸ ਨੇ ਇਸ ਗੱਲ ਤੇ ਮੋਹਰ ਲਾਈ ਆ ਕਿ ਹਾਂ ਇੱਥੇ ਵੀ ਇੱਕ ਸਾइज ਦਾ 500 ਕਰੋੜ ਤੋਂ ਵੱਧ ਦਾ ਘਪਲਾ ਕੀਤਾ ਔਰ ਉਹਨਾਂ ਲੋਕਾਂ ਨੇ ਕੀਤਾ ਇਸ ਲਈ ਭਾਜਪਾ ਨੂੰ ਦੇ ਲੀਡਰ ਸਾਹਿਬਾਨ ਨੂੰ ਬੇਨਤੀ ਹੈ ਕਿ ਫਿਕਸਡ ਮੈਚ ਭਗਵੰਤ ਮਾਨ ਨਾਲ ਨਾ ਖੇਡੋ ਉਹ ਟਾਊਟੀ ਥੋੜਾ ਹਟਾਊਟ ਹੈ ਇਹ ਗੱਲ ਸਭ ਨੂੰ ਪਤਾ ਹੈ ਮਗਰ ਟਾਊਟੀ ਦੇ ਬਦਲੇ ਕਰੋੜਾਂ ਰੁਪਏ ਦੀ ਲੁੱਟ ਕਿਸੇ ਨੇ ਬਰਦਾਸ਼ਤ ਨਹੀਂ ਕਰਨੀ ਕਾਰਵਾਈ ਹੋਣੀ ਚਾਹੀਦੀ ਐਂਡ ਨੋਬਡੀ ਇਜ਼ ਅਬਾਬ ਲਾਅ ਸਾਰੇ ਇਸ ਕਾਨੂੰਨ ਸਭ ਦੇ ਲਈ ਇੱਕ ਹੈ ਔਰ ਕਾਨੂੰਨ ਸਭ ਤੋਂ ਉੱਚਾ ਇਸ ਲਈ ਕੇਜਰੀਵਾਲ ਸਾਹਿਬ ਅਸਤੀਫਾ ਦੇ ਔਰ ਜਿਵੇਂ ਸੁਸੋਧਿਆ ਜੈਨ ਸੰਜੇ ਸਿੰਘ ਆਇਆ ਹੋਰ ਕਿਸੇ ਤੇ ਵੀ ਆਰੋਪ ਲੱਗਦਾ ਜੋ ਕਾਨੂੰਨ ਦੀ ਪ੍ਰਕਿਰਿਆ ਉਹਨਾਂ ਲਈ ਹੈ ਇਹਨਾਂ ਖਾਸ ਆਦਮੀਆਂ ਲਈ ਵੀ ਉਹੀ ਚਾਹੀਦੀ ਹੈ ਬਹੁਤ ਬਹੁਤ ਧੰਨਵਾਦ ਅੱਜ ਇੱਕ ਹੋਰ ਖਬਰ ਸਾਹਮਣੇ ਆਈ ਹੈ ਕਿ ਆਮ ਆਦਮੀ ਪਾਰਟੀ ਨੇ ਇੱਕ ਪਟੀਸ਼ਨ ਪਾਈ ਹੈ ਔਰ ਭਗਵੰਤ ਪਾਣ ਜੀ ਦੀ ਸਟੇਟਮੈਂਟ ਆਈ ਹੈ ਕਿ ਕੇਜਰੀਵਾਲ ਸਾਹਿਬ ਹੁਣ ਜੇਲ੍ਹ ਚੋਂ ਸਰਕਾਰ ਚਲਾਉਣਗੇ ਕਿਉਂ ਭਾਈ